ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਪਿਆਰੇ ਜਿਹੇ ਸੂਟ ਲੈ ਕੇ ਆਏ ਹਾਂ। ਸੋ ਇਹ ਨਿਊ ਡਿਜ਼ਾਈਨਿੰਗ ਹੈ ਜੀ, ਤੁਸੀਂ ਕਿਸੇ ਵੀ ਪਾਰਟੀ ਵੀਅਰ ਆਪਣੇ ਫੰਕਸ਼ਨ ਲਈ ਇਸ ਤਰ੍ਹਾਂ ਦੇ ਸੂਟਸ ਆ ਜਿਹੜੇ ਰੈਡੀ ਕਰਵਾ ਸਕਦੇ ਹੋ। ਸੋ ਇਹਦੇ ਵਿੱਚ ਆਪਾਂ ਸਾਰੇ ਹੈਂਡ ਵਰਕ ਵੀ ਹੈ ਆਪਣੇ ਕੋਲੇ ਔਰ ਮਸ਼ੀਨ ਵਰਕ ਵੀ ਹੈ। ਸੋ ਇਹ ਪਾਰਟੀ ਵੀਅਰ ਸੂਟਸ ਵੀ ਹੈ ਔਰ ਸੈਮੀ ਫਾਰਮਲ ਵੀ, ਜਿਵੇਂ ਦਾ ਤੁਹਾਡਾ ਫੰਕਸ਼ਨ ਆ ਤੁਸੀਂ ਉਸ ਤਰ੍ਹਾਂ ਦੇ ਸੂਟਸ ਆ ਜਿਹੜੇ, ਇਹ ਥੋੜ੍ਹਾ ਹਲਕਾ ਵੀ ਚਾਹੀਦਾ ਹੁੰਦਾ ਆਪਾਂ ਨੂੰ, ਹਰ ਇੱਕ ਤਰ੍ਹਾਂ ਦੇ ਸੂਟਸ ਆ ਜਿਹੜੇ ਚਾਹੀਦੇ ਹੁੰਦੇ ਆ। ਸੋ ਉਸ ਤਰ੍ਹਾਂ ਦੇ ਸੂਟਸ ਤੁਸੀਂ ਰੈਡੀ ਕਰਵਾ ਸਕਦੇ ਹੋ ਜੀ। ਇਹ ਹੈਗਾ ਜੀ ਦਬਕਾ ਵਰਕ ਹੈ, ਬਹੁਤ ਹੀ ਪਿਆਰਾ ਜਿਹਾ ਆਪਾਂ ਇਹਨੂੰ ਵਿੱਚ ਕਲਰ ਦਿੱਤਾ ਹੋਇਆ। ਸੋ ਇਹ ਸ਼ਾਰਟ ਸ਼ਰਟ ਬਣੀ ਹੋਈ ਹੈ ਜੀ ਇਹ ਦੇਖੋ, ਔਰ ਇਹਦੇ ਫੁੱਲ ਹੈਵੀ ਬਾਜੂ ਹੈ। ਇਹ ਵਰਕ ਚਾਹੇ ਤੁਹਾਨੂੰ ਇੰਨਾ ਘੱਟ ਲੱਗ ਰਿਹਾ ਹੋਊਗਾ, ਬਟ ਇਹ ਜਦੋਂ ਤੁਸੀਂ ਵੀਅਰ ਕਰਦੇ ਹੋ ਇਹਦੇ ਵਿੱਚ ਜਿਵੇਂ ਡਬਲ ਵਰਕ ਹੋਇਆ ਹੋਇਆ, ਬਹੁਤ ਹੀ ਹੈਵੀ ਵਰਕ ਹੈ ਇਹ। ਜਿਵੇਂ ਲਹਿੰਗਿਆਂ ਦੇ ਉੱਪਰ ਹੁੰਦਾ ਉਸ ਤਰ੍ਹਾਂ ਇਹ ਬਹੁਤ ਹੀ ਹੈਵੀ ਲੁੱਕ ਦਿੰਦਾ ਜੀ। ਇਸ ਤਰ੍ਹਾਂ ਇਹ ਸ਼ਾਰਟ ਕੁੜਤੀ ਬਣੀ ਹੋਈ ਆ ਤੇ ਬਹੁਤ ਹੀ ਪਿਆਰੇ ਜਿਹੇ ਆਪਾਂ ਲਟਕਣ ਦਿੱਤੇ ਹੋਏ ਆ ਔਰ ਇਹਦੇ ਨਾਲ ਆਪਾਂ ਸ਼ਰਾਰਾ ਦਿੱਤਾ ਹੋਇਆ। ਸ਼ਰਾਰੇ ਦੇ ਉੱਪਰ ਆਪਾਂ ਇਸ ਤਰ੍ਹਾਂ ਪੂਰੀ ਫੁੱਲ ਫਲੇਅਰ ਦਾ ਸ਼ਰਾਰਾ ਹੈ ਜੀ। ਸ਼ਰਾਰੇ ਦੇ ਉੱਪਰ ਆਪਾਂ ਇਸ ਤਰ੍ਹਾਂ ਲੇਸ ਦਿੱਤੀ ਹੋਈ ਹੈ। ਸੋ ਜਦੋਂ ਤੁਸੀਂ ਇਹਨੂੰ ਵੀਅਰ ਕਰਦੇ ਹੋ ਇਹ ਬਹੁਤ ਹੀ ਪਿਆਰਾ ਲੱਗਦਾ ਹੈਗਾ, ਬਹੁਤ ਹੀ ਪਿਆਰਾ ਇਹਦਾ ਸ਼ੇਡ ਹੈਗਾ। ਸੋ ਇਸ ਤਰ੍ਹਾਂ ਜੀ ਇਹ ਦੁਪੱਟੇ ਦੇ ਵਿੱਚ ਇਹਦੇ ਲਾਈਨਸ ਹੈ, ਸਾਰੇ ਦੁਪੱਟੇ ਦੇ ਵਿੱਚ ਲਾਈਨਸ ਹੈ, ਫਲਾਵਰਸ ਹੈ ਇਸ ਤਰ੍ਹਾਂ, ਔਰ ਨੀਚੇ ਆਪਾਂ ਇਸ ਤਰ੍ਹਾਂ ਫਿਨਿਸ਼ਿੰਗ ਪੱਟੀ ਦਿੱਤੀ ਹੋਈ ਹੈ ਜੀ, ਬਨਾਰਸੀ ਫਿਨਿਸ਼ਿੰਗ ਪੱਟੀ ਦਿੱਤੀ ਹੋਈ ਹੈ। ਸੋ ਬਹੁਤ ਹੀ ਪਿਆਰਾ ਇਹ ਸੂਟ ਬਣਿਆ ਹੈਗਾ, ਬਹੁਤ ਹੀ ਪਿਆਰਾ ਦੁਪੱਟਾ ਹੈ ਜੀ। ਜਦੋਂ ਤੁਸੀਂ ਇਹਨੂੰ ਵੀਅਰ ਕਰੋਗੇ ਇੱਕ ਫੁੱਲ ਹੈਵੀ ਸੂਟ ਦੀ ਜਿਹੜੀ ਇਹ ਗ੍ਰੇਸ ਆਏਗੀ। ਸੋ ਇਹ ਸੀਗਾ ਜੀ। ਨੈਕਸਟ ਹੈਗਾ ਜੀ ਆਪਣੇ ਕੋਲੇ ਮਸ਼ੀਨ ਪਲੱਸ ਮੁਕੈਸ਼ ਪਲੱਸ ਕੋਟਾ। ਜਿਹੜੀ ਇਹ ਮੁਕੈਸ਼ ਲੱਗੀ ਹੋਈ ਹੈ ਜੀ, ਇਹ ਹੈਂਡ ਨਾਲ ਲੱਗਦੀ ਹੈਗੀ ਹੈ। ਸੋ ਅਨੀਅਨ ਜਿਹਾ ਸ਼ੇਡ ਆ ਇਹ, ਬਹੁਤ ਹੀ ਪਿਆਰਾ। ਇਸ ਤਰ੍ਹਾਂ ਇਹ ਆਪਣੇ ਕੋਲੇ ਕਾਫੀ ਸੂਟ, ਜਿਵੇਂ ਬਹੁਤ ਸੂਟ ਹੈ ਜਿਹੜੀ ਸੇਮ ਕਲਰ ਤੇ ਆਪਣੇ ਕੋਲੇ ਬਣ ਕੇ ਜਾ ਰਹੇ ਆ। ਸੋ ਆਪਾਂ ਜਿਵੇਂ ਨਵੀਂ ਵੀਡੀਓ ਫਿਰ ਇਸ ਤਰ੍ਹਾਂ ਹੁੰਦਾ ਕਿ ਥੋੜ੍ਹਾ ਕਲਰ ਕੰਬੀਨੇਸ਼ਨ ਤੇ ਚੇਂਜ ਹੋਵੇ ਤਾਂ ਆਪਾਂ ਜਿਹੜਾ ਤੁਹਾਨੂੰ ਥੋੜ੍ਹਾ ਚੇਂਜ ਦਿਖਾਈਏ। ਸੋ ਇਹ ਮੁਕੈਸ਼ ਵਿਦ ਗੋਟਾ ਐਮਬਰਾਇਡਰੀ ਹੈ ਜੀ ਸ਼ਰਟ ਤੇ, ਇਹਦੇ ਦੁਪੱਟੇ ਤੇ ਥੋੜ੍ਹੀ ਜਿਹੀ ਮਸ਼ੀਨ ਐਮਬਰਾਇਡਰੀ ਕਰਕੇ ਆਪਾਂ ਇਹਨੂੰ ਕੀਤਾ ਹੋਇਆ।
ਇਸ ਤਰ੍ਹਾਂ ਸਾਈਡਸ ਤੇ ਕੱਟ ਵਰਕ ਆ ਜੀ, ਵਿੱਚ ਇਸ ਤਰ੍ਹਾਂ ਫਲਾਰ ਹੈਗਾ, ਸਾਰੇ ਦੇ ਵਿੱਚ ਹੈ ਜਿਹੜਾ ਇਸ ਤਰ੍ਹਾਂ ਗੂਟਾ ਵਿਦ ਇਹ ਦੇਖ ਸਕਦੇ ਹੋ ਤੁਸੀਂ ਮੁਕੈਸ਼ ਐਮਬਰਾਇਡਰੀ ਦਿੱਤੀ ਹੋਈ ਹੈ। ਸੋ ਬਹੁਤ ਹੀ ਕਲਰਫੁਲ ਤੇ ਬਹੁਤ ਹੀ ਪਿਆਰਾ ਜਿਹਾ ਸੋਬਰ ਸਟਾਈਲਿਸ਼ ਜਿਹਾ ਇਹਦੇ ਤੇ ਵਰਕ ਹੋਇਆ ਹੋਇਆ। ਸੋ ਦੋਨੇ ਸਾਈਡ ਇਹ ਮਸ਼ੀਨ ਐਮਬਰਾਇਡਰੀ ਦਾ ਟੱਚ ਵੀ ਦਿੱਤਾ ਹੋਇਆ। ਸੋ ਇਹ ਸੋਬਰ ਵੀ ਹੈ ਔਰ ਬਹੁਤ ਹੀ ਡਿਫਰੈਂਟ ਜਿਹਾ ਹੈਗਾ ਕੰਸੈਪਟ। ਸੋ ਇਹ ਹੋ ਗਿਆ ਜੀ, ਇਹ ਆਪਣਾ ਆਰਡਰ ਦਾ ਬਣਿਆ ਹੋਇਆ। ਇਹਦੇ ਨਾਲ ਦਾ ਸੂਟ ਕਾਫੀ ਜਿਵੇਂ ਕਸਟਮਰ ਦੀ ਸੀਗੀ ਕਿ ਸਾਨੂੰ ਜਲਦੀ ਚਾਹੀਦਾ, ਸੋ ਆਪਣੇ ਕੋਲ ਇਹ ਸ਼ੇਡ ਪਿਆ ਜੀ। ਇਹਦੀ ਜਾਰਜਟ ਦਾ ਜਿਹੜਾ ਸ਼ਰਟ ਹੋਊਗਾ ਔਰ ਹਾਂ ਸੌਰੀ ਬਾਟਮ ਵੀ ਜਾਰਜਟ ਦੀ ਹੈ ਜੀ। ਫੁੱਲ ਹੈ ਜਿਹੜਾ ਸੀ ਗ੍ਰੀਨ ਜਿਹਾ ਸ਼ੇਡ ਹੈਗਾ, ਫਰੋਜ਼ੀ ਸੀ ਗ੍ਰੀਨ ਜਿਹਾ ਸ਼ੇਡ ਹੈ। ਸੋ ਤੁਸੀਂ ਇਹ ਲੈ ਸਕਦੇ ਹੋ। ਇਹਦੇ ਲਈ ਕੋਈ ਲੈਂਥ ਦਾ ਨਹੀਂ ਹੈਗਾ ਜੀ, ਲੈਂਥ ਫ੍ਰੀ ਆਫ ਲੈਂਥ ਘੇਰਾ ਹੈਗਾ ਇਹਦਾ। ਇਸ ਤਰ੍ਹਾਂ ਉੱਪਰ ਤੱਕ ਇਹਦੇ ਇਸ ਤਰ੍ਹਾਂ ਐਮਬਰਾਇਡਰੀ ਜਾਂਦੀ ਹੈ ਜੀ। ਸੋ ਬਹੁਤ ਹੀ ਪਿਆਰਾ ਕਲਰ ਹੈ ਔਰ ਇਹਦੇ ਉੱਪਰ ਜਿਹੜਾ ਫਰੋਜ਼ੀ ਦੁਪੱਟਾ ਹੈਗਾ ਜੀ ਔਰਗੈਂਜ਼ਾ ਦਾ, ਉਸੇ ਤਰ੍ਹਾਂ ਮਕੈਸ਼ ਫੋਰ ਸਾਈਡ ਹੈ ਜਿਹੜਾ ਕੱਟ ਵਰਕ ਹੈ ਜੀ ਇਸ ਤਰ੍ਹਾਂ। ਔਰ ਇਹਦਾ ਦੁਪੱਟਾ ਤੁਸੀਂ ਇੰਸਟਾ ਤੇ ਵੀ ਚੈੱਕ ਕਰ ਸਕਦੇ ਹੋ, ਜੇ ਤੁਹਾਨੂੰ ਪ੍ਰੋਪਰ ਚਾਹੀਦਾ ਹੁੰਦਾ। ਸਾਰੇ ਕਹਿੰਦੇ ਤੁਸੀਂ ਪਿਕਚਰ ਦਿਖਾਓ, ਸੋ ਇੰਸਟਾ ਤੇ ਜਾ ਕੇ ਚੈੱਕ ਕਰ ਸਕਦੇ ਹੋ ਕਿਸ ਤਰ੍ਹਾਂ ਵਰਕ ਹੈਗਾ ਜੀ। ਇਸ ਤਰ੍ਹਾਂ ਇਹਦੇ ਵਿੱਚ ਜਿਹੜਾ ਕ੍ਰੋਸ ਜਿਹਾ ਬਣ ਕੇ ਦੂਸਰੀ ਸਾਈਡ ਵੀ ਇਸੇ ਤਰ੍ਹਾਂ ਫਲਾਰ ਆਉਂਦਾ ਹੈਗਾ। ਸੋ ਇਸ ਤਰ੍ਹਾਂ ਦੀ ਇਹਦੀ ਦੁਪੱਟੇ ਦੀ ਡਿਜ਼ਾਈਨਿੰਗ ਹੈ ਜੀ। ਔਰ ਬਾਟਮ ਤੇ ਵੀ ਸਟ੍ਰੇਟ ਬਾਟਮ ਦੇ ਅਕੋਰਡਿੰਗ ਹੈ ਜਿਹੜਾ ਇਹਦੇ ਇਸ ਤਰ੍ਹਾਂ ਵਰਕ ਹੋਊਗਾ ਜੀ। ਸੋ ਨੈਕਸਟ ਹੈਗਾ ਜੀ ਆਪਣੇ ਕੋਲੇ ਔਰੇਂਜ ਕਲਰ ਦੇ ਵਿੱਚ, ਬਹੁਤ ਹੀ ਪਿਆਰਾ ਜਿਹਾ ਔਰੇਂਜ ਸ਼ੇਡ ਹੈਗਾ ਐਕਚੁਅਲੀ ਇਹ। ਔਰ ਇਹਦੇ ਉੱਪਰ ਆਪਾਂ ਮਲਟੀ ਕਲਰਸ ਦਾ ਮਸ਼ੀਨ ਵਰਕ ਦਿੱਤਾ ਹੋਇਆ। ਸੋ ਬਹੁਤ ਹੀ ਪਿਆਰਾ, ਇਹ ਦੇਖੋ ਤੁਸੀਂ, ਬਹੁਤ ਹੀ ਡਿਫਰੈਂਟ ਜੇ ਇਹਦੇ ਵਿੱਚ ਜਿਹੜੇ ਆਪਾਂ ਫਲਾਰ ਹੈਗੇ ਆ, ਸੋ ਉੱਪਰ ਤੱਕ, ਔਰ ਕਾਫੀ ਆਪਾਂ ਕਲਰ ਕੰਬੀਨੇਸ਼ਨ ਇਹਦੇ ਵਿੱਚ ਬਹੁਤ ਹੀ ਸੋਹਣਾ। ਔਰ ਇਹਦੇ ਨਾਲ ਔਰਗੈਂਜ਼ਾ ਦੁਪੱਟਾ ਹੈ ਜੀ, ਉਹਦੇ ਆਪਾਂ ਜਿਵੇਂ ਹੈਵੀ ਕੱਟ ਵਰਕ ਦਿੱਤਾ ਹੋਇਆ ਔਰ ਇਸ ਤਰ੍ਹਾਂ ਕਾਰਨਰਸ ਤੇ ਫਲਾਰ ਦਿੱਤੇ ਹੋਏ ਆ ਇਸ ਤਰ੍ਹਾਂ ਜੀ। ਸੋ ਸਾਰਾ ਹੈਵੀ ਕੱਟ ਵਰਕ ਹੈ ਔਰ ਇਸ ਤਰ੍ਹਾਂ ਫਲਾਰ ਹੈਗਾ ਜੀ। ਸੋ ਆਰਡਰ ਦਾ ਜਿਹੜਾ ਪ੍ਰੋਸੀਜਰ ਹੈਗਾ ਜੀ ਉਹ ਸੇਮ ਹੈ, ਸੇਮ ਨੰਬਰ ਹੈ ਜੀ 7589231377 ਤੇ ਤੁਸੀਂ ਆਪਣਾ ਕੋਈ ਵੀ ਸੂਟ ਜੋ ਵੀ ਬਣਾਉਣਾ ਹੈਗਾ ਉਹਦਾ ਸਕਰੀਨਸ਼ਾਟ ਭੇਜ ਕੇ ਪ੍ਰਾਈਸ ਜਾਣ ਕੇ then ਆਪਣਾ ਆਰਡਰ ਹੈ ਜਿਹੜਾ ਫਾਈਨਲ ਕਰ ਸਕਦੇ ਹੋ ਜੀ। ਸੋ ਇਸੇ ਤਰ੍ਹਾਂ ਆਪਾਂ ਤੁਹਾਡੇ ਨਾਲ ਨਵੀਂ ਨਵੀਂ ਡਿਜ਼ਾਈਨਿੰਗ ਸ਼ੇਅਰ ਕਰਦੇ ਰਵਾਂਗੇ ਜੀ। ਸੋ ਬਣੇ ਰਹੋ ਆਪਣੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.